ਕਿ ਜਿਹੜਾ ਮੋਦੀ ਅੱਜ ਆ ਰਿਹਾ, ਕਿਸੇ ਪੰਜਾਬ ਵਾਸੀ ਨੇ ਉਹਨੂੰ ਸੱਦਾ ਨਹੀਂ ਦਿੱਤਾ ਕਿ ਤੁਹਾਡਾ ਹਾਲ ਚਾਲ ਪੁੱਛਣਾ।
ਹੂੰ
ਇਹ ਤੇ ਹੁਣ ਸ਼ਰਮ ਦੇ ਮਾਰੇ ਆ ਰਹੇ ਬਈ ਯਾਰ ਵੀ ਅਸੀਂ ਜੋ ਸੋਚਿਆ ਸੀ ਤੇ ਵੀ ਤੇ ਜੇ ਸਰਸਾ ਨਹੀਂ ਡੋਬ ਸਕੀ, ਅਟਕ ਦਰਿਆ ਨਹੀਂ ਡੋਬ ਸਕਿਆ, ਤੇ ਤੁਹਾਡੇ ਸਿਆਸੀ ਜਿਹੜੇ ਹੜ੍ਹ ਨੇ ਇਹ ਵੀ ਕੌਮ ਨੂੰ ਡੁੱਬਣ ਨਹੀਂ ਲੱਗੀ ਕੌਮ ਸਾਡੀ।
ਹੂੰ ਹੂੰ ਹੂੰ
ਇਹ ਇਹਨਾਂ ਦਾ ਤੇ ਬਹੁਤ ਵੱਡਾ ਇਤਿਹਾਸ ਹੈ। ਜਦ ਤੱਕ ਮੋਦੀ ਚੀਨ ਤੇ ਜਾਪਾਨ ਦੇ ਦੌਰੇ ਤੋਂ ਵਾਪਸ ਨਹੀਂ ਆਇਆ, ਉਦੋਂ ਤੱਕ ਭਾਜਪਾ ਦੇ ਸੰਤਰੀ ਤੋਂ ਲੈ ਕੇ ਮੰਤਰੀ ਤੱਕ ਕੋਈ ਬੰਦਾ ਇੱਕ ਲਫ਼ਜ਼ ਵੀ ਨਹੀਂ ਬੋਲ ਸਕਿਆ।
ਹੂੰ
ਜੇ ਕਿਸੇ ਨੇ ਬੋਲਿਆ ਉਹਦਾ ਨਾਂ ਲੈ ਕੇ ਦਿਖਾਓ ਮੈਨੂੰ ਸਟੂਡੀਓ 'ਚ। ਅਸੀਂ ਇਹ ਦੇਖਣਾ ਵੀ ਜਿਹੜਾ ਪ੍ਰਧਾਨ ਮੰਤਰੀ ਕਾਬਲ ਕੰਧਾਰ ਵਾਲਿਆਂ ਨੂੰ ਅਫਸੋਸ ਜ਼ਾਹਿਰ ਕਰ ਸਕਦਾ, ਤੇ ਕੀ ਉਹ ਪੰਜਾਬ ਦੇ ਲੋਕਾਂ ਨਾਲ ਅਫਸੋਸ ਜ਼ਾਹਿਰ ਨਹੀਂ ਕਰ ਸਕਦਾ?
ਹੂੰ
ਮੈਂ ਪਿੱਛੇ ਵੀ ਲਿਖਿਆ ਸੀ ਵੀ ਜਿਹੜੀ ਅਫਗਾਨਿਸਤਾਨ ਦੇ ਜਿਹੜੇ ਬੰਦੇ ਨੇ ਤੇ ਔਰ ਇਹ ਭਾਰਤ ਵਾਲੇ ਨੇ, ਇਹਨਾਂ ਦੇ ਸਮਝੌਤਿਆਂ ਤੇ ਅੱਖ ਰੱਖੀ ਜਾਵੇ, ਕਿਉਂਕਿ ਸ਼ਰੇਆਮ ਅਡਾਨੀ ਦੀ ਜਿਹੜੀ ਪਰਸਨਲ ਬੰਦਰਗਾਹ ਹੈ ਉਹਦੇ ਤੇ ਘੱਟੋ ਘੱਟ ਵੀ ਅੱਠ ਵਾਰ ਨਸ਼ੇ ਦੀਆਂ ਖੇਪਾਂ ਵੱਡੇ ਪੱਧਰ ਤੇ ਫੜੀਆਂ ਗਈਆਂ, ਜਿਹਦੇ 'ਚ ਕਦੀ ਵੀਹ ਹਜ਼ਾਰ ਕਰੋੜ ਦੀ, ਕਦੀ ਇਕੱਤੀ ਹਜ਼ਾਰ ਕਰੋੜ ਦੀ, ਕਦੀ ਚਾਲੀ ਹਜ਼ਾਰ ਕਰੋੜ ਦੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਦੋ ਲੱਖ ਹਜ਼ਾਰ ਕਰੋੜ ਰੁਪਏ ਦਾ ਮਾਲ ਉੱਥੋਂ ਫੜਿਆ ਜਾ ਚੁੱਕਾ ਹੈ।
ਹੂੰ ਹੂੰ ਚਰਨਜੀਤ ਸਿੰਘ ਜੀ, ਕੱਲ੍ਹ ਜਿਹੜੇ ਆ ਆਪਣੇ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੌਰਾ ਕਰਨ ਵਾਸਤੇ। ਕਾਫੀ ਦਿਨ ਉਹ ਬੈਠ ਕੇ ਪਹਿਲਾਂ ਦੇਖਦੇ ਰਹੇ ਆ, ਲਗਭਗ ਵੀਹ ਦਿਨ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਲੋਕਾਂ ਨੂੰ ਹੜ੍ਹਾਂ ਦੀ ਮਾਰ ਝੱਲਦੇ ਹੋਏ।
ਹਾਂਜੀ।
ਤਕਰੀਬਨ ਹੁਣ ਤੇ ਪਾਣੀ ਥੱਲੇ ਡਾਊਨ ਹੋਣਾ ਸ਼ੁਰੂ ਹੋ ਗਿਆ, ਤੇ ਇਸ ਸਮੇਂ ਉਹਨਾਂ ਦਾ ਜਿਹੜਾ ਦੌਰਾ ਪੰਜਾਬ ਦਾ, ਇਹਨੂੰ ਕਿਵੇਂ ਕਿਵੇਂ ਦੇਖਦੇ ਹੋ ਤੁਸੀਂ?
ਹੂੰ। ਤੁਸੀਂ ਮੈਂ ਜਿਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਵੀ ਡੈਮਾਂ ਦਾ ਇਹ ਜਿਹੜਾ ਕੰਟਰੋਲ ਆ ਵੀ ਉਹ ਪੰਜਾਬ 'ਚ ਲਵੇ, ਉਹਦੇ ਤਿੰਨ ਸਟੈਪ ਦੱਸੇ ਆ। ਇਹ ਪ੍ਰਧਾਨ ਮੰਤਰੀ ਦੌਰੇ ਦੇ ਵੀ ਨਾ ਤਿੰਨ ਸਵਾਲ ਬਣਦੇ।
ਹੂੰ
ਪਹਿਲਾ ਸਵਾਲ ਇਹ ਹੈ ਕਿ ਜਦੋਂ ਅਫਗਾਨਿਸਤਾਨ 'ਚ ਭੂਚਾਲ ਦਾ ਝਟਕਾ ਆਇਆ ਤੇ ਪ੍ਰਧਾਨ ਮੰਤਰੀ ਮੋਦੀ ਜਿਹੜਾ ਸੀਗਾ ਉਹ ਬਹੁਤ ਬਿਜੀ ਸੀਗਾ ਉਹਨਾਂ ਦਿਨਾਂ।
ਹੂੰ ਹੂੰ
ਅਗਰ ਇੰਨਾ ਉਹ ਆਪਣੇ ਕੰਮਕਾਰ 'ਚ ਵਿਅਸਤ ਹੋਣ ਦੇ ਬਾਵਜੂਦ ਜੇ ਉਹਨੂੰ ਚਾਰ ਘੰਟੇ 'ਚ ਉਹਨੇ ਮਤਲਬ ਕਿ ਟਵੀਟ ਕਰਤਾ ਆਪਣੇ ਐਕਸ ਦੇ ਉੱਤੇ ਕਿ ਮਤਲਬ ਕਿ ਜੀ ਵੀ ਅਫਗਾਨਿਸਤਾਨ ਦੇ ਵਿੱਚ ਜਿਹੜਾ ਆਪਦਾ ਆਈ ਹੈ ਉਹਦੇ ਲਈ ਸਾਨੂੰ ਅਫਸੋਸ ਹੈ, ਦੁੱਖ ਹੈ ਔਰ ਅਸੀਂ ਅਫਗਾਨਿਸਤਾਨ ਦੇ ਨਾਲ ਖੜ੍ਹੇ ਹਾਂ।
ਹੂੰ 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 ਹੂੰ
ਹੁਣ ਦੂਜੇ ਸਟੈਪ 'ਚ ਉਹਨਾਂ ਨੇ ਕੀ ਕੀਤਾ ਕਿ ਚੌਦਾਂ ਘੰਟੇ ਦੇ ਅੰਦਰ ਐਮਰਜੈਂਸੀ ਕਾਲ ਦੇ ਕੇ ਉਹਨਾਂ ਨੂੰ ਇੱਕੀ ਟਨ ਇੱਕੀ ਟਨ ਮਤਲਬ ਕਿ ਰਾਹਤ ਸਮੱਗਰੀ ਉਹ ਅਫਗਾਨਿਸਤਾਨ 'ਚ ਭੇਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਇੱਕ ਸਟੈਪ ਤੇ ਹੋ ਗਿਆ ਇਹ। ਹੁਣ ਜਿਹੜਾ ਬੰਦਾ ਇਹ ਚੌਦਾਂ ਘੰਟਿਆਂ ਦੇ ਵਿੱਚ ਅਫਗਾਨਿਸਤਾਨ ਨੂੰ ਮਤਲਬ ਕਿ ਸਮੱਗਰੀ ਵੀ ਭੇਜ ਸਕਦਾ ਦੁੱਖ ਪ੍ਰਗਟ ਕਰਨ ਤੋਂ ਬਾਅਦ।
ਜੀ। ਹੂੰ
ਚਾਰ ਘੰਟੇ ਦੁੱਖ ਪ੍ਰਗਟ ਕੀਤਾ, ਚੌਦਾਂ ਘੰਟੇ 'ਚ ਸਮੱਗਰੀ ਭੇਜ ਦਿੱਤੀ।
ਹੂੰ ਹੂੰ
ਉਹ ਬੰਦਾ ਲਗਾਤਾਰ ਅੱਜ ਚੌਦਾਂ ਦਿਨ ਤੋਂ ਚੁੱਪ ਬੈਠਾ ਔਰ ਇੱਕ ਲਫ਼ਜ਼ ਜਿਹੜਾ ਮੂੰਹ ਦੇ ਵਿੱਚ ਨਹੀਂ ਬੋਲਿਆ।
ਹੂੰ
ਹਾਂ, ਇੱਧਰ ਉੱਧਰ ਦੇ ਚਮਚੇ ਜਾਖੜ ਵਾਖੜ ਜਿੰਨੇ ਵੀ ਆ, ਉਹ ਜੋ ਮਰਜ਼ੀ ਬੋਲੀ ਜਾਣ ਵੀ ਅਸੀਂ ਖੜੇ ਹਾਂ ਜੀ, ਤੁਹਾਡੇ ਖੜਨ ਦੇ ਨਾਲ ਸਾਨੂੰ ਕੋਈ ਲਾਭ ਨਹੀਂ। ਅਸੀਂ ਤਾਂ ਇਹ ਦੇਖਣਾ ਵੀ ਜਿਹੜਾ ਪ੍ਰਧਾਨ ਮੰਤਰੀ ਕਾਬਲ ਕੰਧਾਰ ਵਾਲਿਆਂ ਨੂੰ ਅਫਸੋਸ ਜ਼ਾਹਿਰ ਕਰ ਸਕਦਾ, ਤੇ ਕੀ ਉਹ ਪੰਜਾਬ ਦੇ ਲੋਕਾਂ ਨਾਲ ਅਫਸੋਸ ਜ਼ਾਹਿਰ ਨਹੀਂ ਕਰ ਸਕਦਾ?
ਹੂੰ
ਨੰਬਰ ਇੱਕ। ਦੂਜੇ ਨੰਬਰ ਦੇ ਉੱਤੇ ਤੁਸੀਂ ਇਹ ਦੇਖੋ ਕਿ ਮੋਦੀ ਸਾਡੇ ਪੰਜਾਬ ਦੇ ਉੱਤੋਂ ਹੀ ਲੰਘ ਕੇ ਅਫਗਾਨਿਸਤਾਨ ਗਿਆ,
ਹੂੰ
ਹੋਰ ਕੋਈ ਰਾਹ ਨਹੀਂ ਹੈ। ਦਿੱਲੀਓਂ ਜਹਾਜ਼ ਉੱਡਿਆ ਤੇ ਵਾਇਆ ਪੰਜਾਬ ਹੀ ਜਾਣਾ ਪੈਣਾ ਉਹਨਾਂ ਨੂੰ ਅਫਗਾਨਿਸਤਾਨ।
ਹੂੰ ਹੂੰ
ਔਰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਬੰਦਾ ਜਹਾਜ਼ 'ਚ ਬੈਠ ਕੇ ਹੀ ਟਵੀਟ ਕਰ ਸਕਦਾ, ਕੁਝ ਵੀ ਕਰ ਸਕਦਾ, ਲੇਕਿਨ ਨਹੀਂ। ਤੁਸੀਂ ਦੂਜੇ ਸਟੈਪ ਦੇ 'ਚ ਇਹ ਦੇਖੋ ਕਿ ਜਦ ਤੱਕ ਮੋਦੀ ਚੀਨ ਤੇ ਜਾਪਾਨ ਦੇ ਦੌਰੇ ਤੋਂ ਵਾਪਸ ਨਹੀਂ ਆਇਆ, ਉਦੋਂ ਤੱਕ ਭਾਜਪਾ ਦੇ ਸੰਤਰੀ ਤੋਂ ਲੈ ਕੇ ਮੰਤਰੀ ਤੱਕ ਕੋਈ ਬੰਦਾ ਇੱਕ ਲਫ਼ਜ਼ ਵੀ ਨਹੀਂ ਬੋਲ ਸਕਿਆ।
ਹੂੰ
ਜੇ ਕਿਸੇ ਨੇ ਬੋਲਿਆ ਉਹਦਾ ਨਾਂ ਲੈ ਕੇ ਦਿਖਾਓ ਮੈਨੂੰ ਸਟੂਡੀਓ। ਤੁਸੀਂ ਇਹ ਦੇਖੋ ਵੀ ਜਦੋਂ ਮੋਦੀ ਆਇਆ ਉਦੋਂ ਚਮਚਿਆਂ ਨੇ ਬੋਲਣਾ ਸ਼ੁਰੂ ਕੀਤਾ ਕਿ ਜੀ ਅਸੀਂ ਮੋਦੀ ਜੀ ਬਹੁਤ ਚਿੰਤਤ ਨੇ ਜੀ, ਹਾਂਜੀ ਮੋਦੀ ਨਾਲ ਖੜੇ ਨੇ ਜੀ ਪੰਜਾਬ ਦੇ।
ਹੂੰ ਹੂੰ
ਯਾਰੋ, ਕੀ ਤੁਹਾਡੀ ਜ਼ੁਬਾਨ ਨੂੰ ਉਹ ਤਾਲਾ ਲਾ ਕੇ ਗਿਆ ਸੀ ਵੀ ਤੁਸੀਂ ਮੇਰੇ ਆਏ ਤੋਂ ਬਗੈਰ ਬੋਲਣਾ ਵੀ ਨਹੀਂ?
ਹੂੰ
ਦੂਜਾ ਸਟੈਪ ਇਹ ਹੈ।
ਹੂੰ ਹੂੰ
ਤੀਜਾ ਸਟੈਪ ਇਹ ਹੈ ਕਿ ਜਦੋਂ ਉਹਨਾਂ ਨੇ ਦੇਖਿਆ ਵੀ ਯਾਰ ਅਸੀਂ ਇੰਨੀ ਤਬਾਹੀ ਹੋਣ ਦੇ ਬਾਵਜੂਦ ਵੀ ਇਹ ਲੋਕੀ ਪਾਣੀ ਦੇ ਵਿੱਚ ਖੜ ਕੇ ਬੰਨ ਮਾਰ ਰਹੇ ਨੇ, ਪਾਣੀ 'ਚ ਖੜ ਕੇ, ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਖਾਲਸਾ ਫੌਜ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਸਮੇਤ ਛਾਲੇ ਮਾਰਦੀ ਸ਼ੂਕਦੀ ਸਰਸਾ ਦੇ ਵਿੱਚ ਠੱਲ ਗਏ ਸੀਗੇ ਤੇ ਠੱਲਣ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਆਸਾ ਦੀ ਵਾਰ ਕੀਤੀ, ਆਸਾ ਦੀ ਵਾਰ ਤੋਂ ਬਾਅਦ ਫਿਰ ਜੰਗ ਲੜੀ।
ਹੂੰ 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 ਹੂੰ
ਇਹ ਸੀ ਸਾਡੇ ਗੁਰੂ ਦਾ ਸਟੈਪ।
ਹੂੰ
ਦੂਜਾ ਸਟੈਪ ਸਾਡੇ ਇਤਿਹਾਸ ਵਿੱਚ ਦਰਜ ਹੈ, ਮਹਾਰਾਜਾ ਰਣਜੀਤ ਸਿੰਘ ਜਦੋਂ ਜੰਗ ਲੜਨ ਚੱਲਾ ਕਾਬਲ ਦੇ ਵੱਲ, ਕੰਧਾਰ ਵੱਲ ਨੂੰ, ਤੇ ਉਦੋਂ ਰਸਤੇ 'ਚ ਅਟਕ ਦਰਿਆ ਪਿਆ ਤੇ ਅਟਕ ਦਰਿਆ ਸੀ ਚੜਿਆ ਹੋਇਆ।
ਹਾਂਜੀ। ਹੂੰ
ਸਿੰਘਾਂ ਨੇ ਕਿਹਾ ਜੀ ਹੁਣ, ਕਹਿੰਦੇ ਕੋਈ ਗੱਲ ਨਹੀਂ, ਸੋਧੋ ਅਰਦਾਸਾਂ। ਅਰਦਾਸਾਂ ਸੋਧਿਆ ਤੇ ਅਟਕ ਦਰਿਆ ਨੂੰ ਅਟਕਣਾ ਪਿਆ ਤੇ ਫੌਜਾਂ ਲੰਘੀਆਂ।
ਹੂੰ
ਇਹ ਮੋਦੀ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਇਹ ਸਰਸਾ 'ਚ ਠੱਲਣ ਵਾਲੇ ਤੇ ਅਟਕ ਦਰਿਆ ਨੂੰ ਅਟਕਾਉਣ ਵਾਲੇ ਲੋਕ ਨੇ। ਮੋਦੀ ਦੇ ਮੋਦੀ ਦੀ ਸਰਕਾਰ ਨੇ ਆਪਣੇ ਰੂਮ ਦੇ ਵਿੱਚ ਬੈਠ ਕੇ ਦੇਖਿਆ ਕਿ ਸ਼ੁਕਦੇ ਪਾਣੀ ਦੇ ਵਿੱਚ ਬੰਦੇ ਆਪ ਖੜ ਕੇ ਬੰਨ ਮਾਰਦੇ ਪਏ।
ਹੂੰ
ਬੰਦੇ ਮਨੁੱਖਾਂ ਦਾ ਮਨੁੱਖਾਂ ਨੇ ਪਹਿਲਾਂ ਬੰਨ ਬਣਾਇਆ ਆਪਣਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਰੇਤਾ ਬਜਰੀ ਦੀਆਂ ਪੁੜੀਆਂ ਸੁੱਟੀਆਂ।
ਹੂੰ
ਹੁਣ ਤੀਜਾ ਸਟੈਪ ਇਹ ਹੈਗਾ ਕਿ ਜਿਹੜਾ ਮੋਦੀ ਅੱਜ ਆ ਰਿਹਾ, ਕਿਸੇ ਪੰਜਾਬ ਵਾਸੀ ਨੇ ਉਹਨੂੰ ਸੱਦਾ ਨਹੀਂ ਦਿੱਤਾ ਕਿ ਤੁਹਾਡਾ ਹਾਲ ਚਾਲ ਪੁੱਛਣਾ।
ਹੂੰ
ਇਹ ਤੇ ਹੁਣ ਸ਼ਰਮ ਦੇ ਮਾਰੇ ਆ ਰਹੇ ਬਈ ਯਾਰ ਵੀ ਅਸੀਂ ਜੋ ਸੋਚਿਆ ਸੀ ਤੇ ਵੀ ਤੇ ਜੇ ਸਰਸਾ ਨਹੀਂ ਡੋਬ ਸਕੀ, ਅਟਕ ਦਰਿਆ ਨਹੀਂ ਡੋਬ ਸਕਿਆ, ਤੇ ਤੁਹਾਡੇ ਸਿਆਸੀ ਜਿਹੜੇ ਹੜ੍ਹ ਨੇ ਇਹ ਵੀ ਕੌਮ ਨੂੰ ਡੁੱਬਣ ਨਹੀਂ ਲੱਗੀ ਕੌਮ ਸਾਡੀ।
ਹੂੰ ਹੂੰ ਹੂੰ
ਇਹ ਇਹਨਾਂ ਦਾ ਤੇ ਬਹੁਤ ਵੱਡਾ ਇਤਿਹਾਸ ਹੈ ਤੇ ਇਤਿਹਾਸ ਬਹੁਤਾ ਪੁਰਾਣਾ ਨਹੀਂ ਹੈ।
ਹੂੰ
ਤੁਸੀਂ ਤੁਸੀਂ ਸਾਨੂੰ ਰੋੜਿਆ ਤੇ ਅਸੀਂ ਤੇ ਤਰ ਕੇ ਬਾਹਰ ਆ ਗਏ ਜੀ।
ਹੂੰ
ਹਾਂਜੀ, ਤੁਸੀਂ ਸਾਡੇ ਤੋ ਇਹ ਜਿਹੜਾ ਇਹਦਾ ਇਹਨਾਂ ਦੇ ਆਉਣ ਦਾ ਸਾਨੂੰ ਕੋਈ ਕੋਈ ਫਾਇਦਾ ਨਹੀਂ ਹੈ ਜੀ, ਸਦਕੇ ਆਉਣ ਸਾਡਾ ਵਿਰੋਧ ਵੀ ਕੋਈ ਨਹੀਂ ਹੈ, ਪਰ ਲੇਕਿਨ ਜਿਹੜੀਆਂ ਜਿਹੜੇ ਸਾਡੇ ਸਵਾਲ ਨੇ ਕਿ ਤੁਹਾਡੇ ਤੁਹਾਡੇ ਮੰਤਰੀ, ਤੁਹਾਡੇ ਸੰਤਰੀ ਤੁਹਾਡੇ ਆਉਣ ਤੋਂ ਪਹਿਲਾਂ ਕਿਉਂ ਨਹੀਂ ਬੋਲੇ, ਤੇ ਹੁਣ ਵੀ ਉਹ ਖੜੇ ਹੋਣ ਦੇ ਹੀ ਸਿਰਫ ਐਲਾਨ ਕਰਦੇ ਆ।
ਹੂੰ ਹੂੰ
ਇੱਥੇ ਖੜੇ ਹੋਣ ਦੇ ਨਾਲ ਕੁਝ ਨਹੀਂ ਬਣਨਾ, ਕੁਝ ਲੈਣ ਦੇ ਨਾਲ ਬਣਨਾ।
ਹੂੰ ਹਾਂ ਬਿਲਕੁਲ ਬਿਲਕੁਲ। ਜੇ ਜੇ ਸਰਦਾਰ ਸਾਹਿਬ ਆਪਾਂ ਥੋੜਾ ਜਿਹਾ ਇਤਿਹਾਸ ਵੱਲ ਝਾਤੀ ਮਾਰੀਏ ਤੇ ਜਿਹੜਾ ਅਫਗਾਨਿਸਤਾਨ ਕਿਸੇ ਸਮੇਂ ਜਿਹੜਾ ਧਾੜਵੀ ਬਣ ਕੇ ਆਉਂਦਾ ਰਿਹਾ, ਇਸ ਦੇਸ਼ ਨੂੰ ਲੁੱਟਦਾ ਰਿਹਾ, ਆ ਕੇ ਕੁੱਟਦਾ ਰਿਹਾ, ਇਹਨਾਂ ਦੀਆਂ ਬਹੂ ਬੇਟੀਆਂ ਨੂੰ ਬੰਨ੍ਹ ਕੇ ਲਿਜਾ ਕੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਵੇਚਦਾ ਰਿਹਾ, ਤੇ ਉਹ ਇੱਕ ਹਿਸਟਰੀ ਹੈ ਕਿ ਜਿਹੜਾ ਇਹੀ ਉਹ ਪੰਜਾਬ, ਇਹੋ ਸਿੱਖ ਜਿਹੜੇ ਆ ਮੂਹਰੇ ਜਿਹੜੇ ਆ ਇਹਨਾਂ ਦੇ ਖੜ ਕੇ ਉਹਨਾਂ ਧਾੜਵੀਆਂ ਨੂੰ ਰੋਕਦੇ ਰਹੇ ਆ।
ਹਾਂਜੀ,
ਅੱਜ ਵੀ ਜਮਰੌਦ ਦਾ ਕਿਲ੍ਹਾ ਉਸ ਗੱਲ ਦੀ ਗਵਾਹੀ ਭਰਦਾ ਹੈ ਕਿ ਉਹ ਪੰਜਾਬ ਨੂੰ ਹੁਣ ਇੰਨਾ ਜਿਹੜਾ ਫਰਕ ਕਿਉਂ ਪੈ ਗਿਆ ਕਿ ਉੱਥੇ ਚਾਰ ਘੰਟੇ ਦੇ ਵਿੱਚ ਹੀ ਟਵੀਟ ਕਰਤਾ, ਤੇ ਜਿਹੜੇ ਇਹਨਾਂ ਦੀਆਂ ਇੱਜ਼ਤਾਂ ਬਚਾਉਂਦੇ ਰਹੇ ਆ ਲੋਕ, ਤੇ ਉਹਨਾਂ ਵਾਸਤੇ ਇਹ ਦੇਖਣਾ ਵੀ ਜਿਹੜਾ ਮੁਨਾਸਬ ਨਹੀਂ ਸਮਝਦੇ। ਇਹ ਇਹ ਇੰਨਾ ਫਰਕ ਕਿਉਂ ਲੱਗ ਰਿਹਾ ਤੁਹਾਨੂੰ?
ਦੇਖੋ, ਇਹਦੇ ਮੈਂ ਦੋ ਦੋ ਸਟੈਪ 'ਚ ਤੁਹਾਡੇ ਨਾਲ ਗੱਲ ਕਰਾਂਗਾ। ਇੱਕ ਤਾਂ ਤੁਹਾਡੇ ਵਾਲੀ ਗੱਲ ਜਿਹੜੀ ਹੈ ਉਹ ਠੀਕ ਹੈ, ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਇਹ ਪੋਸਟ ਪਾ ਚੁੱਕਾ ਹੋਇਆ ਕਿ ਮੋਦੀ ਨੂੰ ਉਹਨਾਂ ਲੋਕਾਂ ਦਾ ਫਿਕਰ ਪੈ ਗਿਆ ਜਿਨ੍ਹਾਂ ਲੋਕਾਂ ਨੇ ਸਤਾਰਾਂ ਹਮਲੇ ਕੀਤੇ ਭਾਰਤ ਤੇ।
ਹੂੰ ਹੂੰ ਹੂੰ
ਸਤਾਰਾਂ ਹਮਲੇ ਕਰਕੇ ਭਾਰਤ ਦੇ ਮੰਦਰਾਂ ਨੂੰ ਤੋੜਿਆ ਉਹਨਾਂ ਨੇ, ਭਾਰਤ ਦੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋੜ ਕੇ ਉਹਨਾਂ ਤੋਂ ਸੋਨਾ ਲਾਹ ਕੇ ਲੈ ਗਏ ਨਾਲ ਉਹ, ਠੀਕ ਹੈ।
ਹੂੰ ਹਾਂ ਹੂੰ
ਉੱਥੋਂ ਦੇ ਮੰਦਰਾਂ ਦੇ ਜਿਹੜੇ ਸੋਨੇ ਚਾਂਦੀ ਦੇ ਦਰਵਾਜ਼ੇ ਸੀ, ਇੱਕ ਤਾਂ ਸਾਡੇ ਕੋਲ ਇਤਿਹਾਸ ਵੀ ਪਿਆ, ਅਸੀਂ ਉਹ ਉਹਦੇ ਕੋਲ ਖੋਹਿਆ, ਦਰਵਾਜ਼ੇ ਖੋਹ ਕੇ ਅਸੀਂ ਦਰਬਾਰ ਸਾਹਿਬ ਤੇ ਲਾਏ ਹੋਏ ਆ, ਠੀਕ ਹੈ ਜੀ।
ਹੂੰ ਹੂੰ
ਤੇ ਧੀਆਂ ਭੈਣਾਂ ਬਹੂ ਬੇਟੀਆਂ ਨੂੰ ਉਹਨਾਂ ਨੇ ਮਤਲਬ ਕਿ ਪਸ਼ੂਆਂ ਵਾਂਗੂ ਲੱਦ ਕੇ ਲੈ ਕੇ ਗਏ ਉਹ, ਔਰ ਉੱਥੇ ਜਾ ਕੇ ਕੀਤਾ ਇਹਨਾਂ ਨੇ ਮਤਲਬ ਕਿ ਟਕੇ ਟਕੇ ਦੇ ਉੱਤੇ ਨਿਲਾਮ ਕੀਤਾ ਉਹਨਾਂ ਨੂੰ।
ਹੂੰ
ਤੇ ਜਿਨ੍ਹਾਂ ਧਾੜਵੀਆਂ ਦੇ ਨਾਲ ਅੱਜ ਇਹ ਵਪਾਰ ਵਪਾਰ ਬਣ ਗਿਆ, ਕਿਉਂਕਿ ਕਾਬਲ ਤੋਂ ਇਹਨਾਂ ਦੇ ਅਡਾਨੀ ਨੇ ਉਹਨਾਂ ਨਾਲ ਸਮਝੌਤਾ ਕੀਤਾ ਵੀ ਉਹਨਾਂ ਨੂੰ ਇਹ ਦੇ ਰਹੇ ਨੇ ਕਣਕ, ਤੇ ਉੱਥੋਂ ਆ ਰਿਹਾ ਸਾਰਾ ਅਫੀਮ ਦਾ ਨਸ਼ਾ ਨੁਸ਼ਾ ਵਗੈਰਾ ਸਾਰੀ ਜਿੰਨੀ ਹੈਰੋਇਨ ਆ।
ਹੂੰ
ਮੈਂ ਪਿੱਛੇ ਵੀ ਲਿਖਿਆ ਸੀ ਵੀ ਜਿਹੜੀ ਅਫਗਾਨਿਸਤਾਨ ਦੇ ਜਿਹੜੇ ਬੰਦੇ ਨੇ ਤੇ ਔਰ ਇਹ ਭਾਰਤ ਵਾਲੇ ਨੇ, ਇਹਨਾਂ ਦੇ ਸਮਝੌਤਿਆਂ ਤੇ ਅੱਖ ਰੱਖੀ ਜਾਵੇ, ਕਿਉਂਕਿ ਸ਼ਰੇਆਮ ਅਡਾਨੀ ਦੀ ਜਿਹੜੀ ਪਰਸਨਲ ਬੰਦਰਗਾਹ ਹੈ, ਪਰਸਨਲ ਬੰਦਰਗਾਹ ਗੁਜਰਾਤ ਵਾਲੀ, ਉਹਦੇ ਤੇ ਘੱਟੋ ਘੱਟ ਵੀ ਅੱਠ ਵਾਰ ਨਸ਼ੇ ਦੀਆਂ ਖੇਪਾਂ ਵੱਡੇ ਪੱਧਰ ਤੇ ਫੜੀਆਂ ਗਈਆਂ, ਜਿਹਦੇ 'ਚ ਕਦੀ ਵੀਹ ਹਜ਼ਾਰ ਕਰੋੜ ਦੀ, ਕਦੀ ਇਕੱਤੀ ਹਜ਼ਾਰ ਕਰੋੜ ਦੀ, ਕਦੀ ਚਾਲੀ ਹਜ਼ਾਰ ਕਰੋੜ ਦੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਦੋ ਲੱਖ ਹਜ਼ਾਰ ਕਰੋੜ ਰੁਪਏ ਦਾ ਮਾਲ ਉੱਥੋਂ ਫੜਿਆ ਜਾ ਚੁੱਕਾ ਵਾ।
ਹੂੰ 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 ਹੂੰ
ਠੀਕ ਹੈ ਜੀ।
ਹੂੰ
ਤੇ ਇਹ ਇਹਨਾਂ ਦਾ ਸਮਝੌਤਾ ਵਾ। ਅੱਜ ਕੱਲ੍ਹ ਤਾਂ ਕਿਸੇ ਦੇ ਘਰੋਂ ਪੰਜ ਗ੍ਰਾਮ ਵੀ ਨਿਕਲ ਆਵੇ ਚਿੱਟਾ ਤੇ ਤੁਸੀਂ ਕਹਿੰਦੇ ਵੀ ਤੁਹਾਡੇ ਘਰੋਂ ਨਿਕਲਿਆ, ਭਾਵੇਂ ਬੰਦੇ ਜੇਲ੍ਹ ਚੋਂ ਨਹੀਂ ਗਏ, ਤੇ ਜੇ ਅਡਾਨੀ ਦੀ ਬੰਦਰਗਾਹ ਚੋਂ ਨਿਕਲਿਆ ਤੇ ਉਹਨੂੰ ਕਿਉਂ ਨਹੀਂ ਅੱਜ ਤੱਕ ਕੁਛ ਕਿਹਾ ਕਿਸੇ ਨੇ?
ਹੂੰ
ਸੋ ਇਹ ਤੇ ਹੈਗਾ ਇੱਕ ਸਟੈਪ। ਦੂਜਾ ਹੈਗਾ ਕਿ ਇੱਕ ਗੱਲ ਭਾਰਤ ਸਰਕਾਰ ਨੋਟ ਕਰ ਲਵੇ, ਠੀਕ ਹੈ, ਉਹਨਾਂ ਦਾ ਜਿੰਨੀ ਦੇਰ ਨਹੀਂ ਸਰਦਾ ਪਿਆ ਤਾਲਿਬਾਨਾਂ ਦਾ, ਉਹਨਾਂ ਨੇ ਉਨੀ ਦੇਰ ਤਾਂ ਇਹਨਾਂ ਨਾਲ ਸਮਝੌਤਾ ਕਰਕੇ ਰੱਖਣਾ। ਮੈਂ ਕਹਿੰਦਾ ਲਿਖ ਕੇ ਦੇ ਦੇਣਾ ਇਹਨਾਂ ਨੂੰ ਮੈਂ, ਆਉਣ ਵਾਲੇ ਸਮੇਂ ਦੇ ਵਿੱਚ ਤਾਲਿਬਾਨਾਂ ਨੇ ਇਹਨਾਂ ਦੇ ਦੇ ਕੇ ਨਾ ਕਸ਼ਮੀਰ ਆਜ਼ਾਦ ਕਰਾ ਕੇ ਦੇਣਾ ਪਾਕਿਸਤਾਨ ਨੂੰ। ਇਹ ਨੋਟ ਕਰ ਲੈਣੇ ਸਾਡੀ ਗੱਲ, ਜਿਨ੍ਹਾਂ ਦੀ ਅੱਜ ਮਦਦ ਕਰਦੇ ਫਿਰਦੇ।
ਹੂੰ
ਅਸੀਂ ਨਹੀਂ ਕਹਿੰਦੇ ਵੀ ਕਿਸੇ ਦੇ ਆਪਦਾ ਆਈ ਹੈ ਤੇ ਤੁਸੀਂ ਮਦਦ ਨਾ ਕਰੋ, ਪਰ ਸਾਡਾ ਸਾਡਾ ਹੱਕ ਇਹ ਬਣਦਾ ਕਿ ਜੇ ਉੱਥੇ ਆਪਦਾ ਆਈ ਤੇ ਤੁਸੀਂ ਚਾਰ ਘੰਟੇ ਤੋਂ ਚੌਦਾਂ ਘੰਟੇ ਵਿੱਚ ਟਵੀਟ ਵੀ ਕੀਤਾ ਤੇ ਮਦਦ ਵੀ ਕੀਤੀ, ਤੇ ਸਾਡੇ ਇੱਥੇ ਚੌਦਾਂ ਚੌਦਾਂ ਦਿਨ ਹੋ ਗਏ, ਤੁਸੀਂ ਆਪ ਤੇ ਕੀ ਜ਼ਬਾਨ ਖੋਲਣੀ ਸੀ, ਆਪਣੇ ਚੇਲੇ ਚਪਟਿਆਂ ਤੱਕ ਮਤਲਬ ਕਿ ਜ਼ਬਾਨ ਬੰਦ ਰੱਖੀ ਕਿ ਖਬਰਦਾਰ ਕੋਈ ਬੋਲਿਆ ਤੇ ਜੇ ਕੋਈ ਬੋਲਿਆ ਤਾਂ ਦੱਸ ਦਿਓ।
ਹੂੰ।
ਮੋਦੀ ਦੇ ਆਉਣ ਤੋਂ ਬਾਅਦ ਸਾਰੇ ਬੋਲਦੇ ਪਏ, ਉਸ ਤੋਂ ਪਹਿਲਾਂ ਕੋਈ ਨਹੀਂ ਬੋਲੇ।